ਖਬਰ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਅਧੀਨ ਆਉਂਦੇ ਪਿੰਡ ਮਾਨਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਮਾਨਸਰ ਦੇ ਇੱਕ ਨੌਜਵਾਨ ਦੀ himachal ਦੇ ਮੀਲਵਾ ਪਿੰਡ 'ਚ ਮੌਜੂਦ ਹਵੇਲੀ hotel 'ਚ ਨਸ਼ੇ ਦੀ ਓਵਰਡੋਜ਼ ਕਾਰਨ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਸਚਿਨ ਕੁਮਾਰ ਪੁੱਤਰ ਸੁਦਰਸ਼ਨ ਕੁਮਾਰ ਵਜੋਂ ਹੋਈ ਹੈ, ਜਿਸ ਦੀ ਉਮਰ ਮਹਿਜ਼ ਅਠਾਈ ਕੁ ਸਾਲ ਦੇ ਕਰੀਬ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਨੌਜਵਾਨ ਵਿਆਹਿਆ ਹੋਇਆ ਸੀ ਤੇ ਉਸ ਦਾ ਡੇਢ ਸਾਲ ਦਾ ਬੱਚਾ ਵੀ ਹੈ। ਜਿਵੇਂ ਹੀ ਪਰਿਵਾਰ ਨੂੰ ਇਸ ਦੀ ਭਿਣਕ ਪ- ਮਿਲਦੀ ਹੈ ਤਾਂ ਪਰਿਵਾਰ ਵੀ ਮੌਕੇ ਤੇ ਪਹੁੰਚਦਾ ਹੈ। himachal ਦੇ ਵਿੱਚ ਜੋ ਮੀਲਵਾ ਪਿੰਡ ਦੇ ਵਿੱਚ ਹਵੇਲੀ hotel ਮੌਜੂਦ ਹੈ, ਤਾਂ ਉੱਥੇ ਪਹੁੰਚ ਕੇ ਜਦੋਂ ਸਚਿਨ ਕੁਮਾਰ ਨੂੰ ਪਰਿਵਾਰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਮੁਕੇਰੀਆਂ ਹਸਪਤਾਲ ਦੇ ਵਿੱਚ ਪਹੁੰਚਦਾ ਹੈ ਤਾਂ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਜਾਂਦਾ ਹੈ। ਇਸ ਮੌਕੇ ਪੀੜਤ ਪਰਿਵਾਰ ਨੇ ਪੰਜਾਬ ਸਰਕਾਰ ਅਤੇ himachal ਸਰਕਾਰ ਤੋਂ ਇਨਸਾਫ ਦੀ ਗੁਹਾਰ ਲਾਉਂਦਿਆਂ ਹੋਇਆਂ ਇਹ ਹਵੇਲੀ hotel ਦੇ ਮਾਲਕ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਤੇ ਵੱਡੇ ਦੋਸ਼ ਲਾਏ ਨੇ ਕਿ ਉਕਤ hotel ਦੇ ਮਾਲਕ ਵੱਲੋਂ ਹੀ ਨਸ਼ਾ ਵੇਚਿਆ ਜਾ ਰਿਹਾ ਹੈ। ਤਾਂ ਹੋਰ ਕੋਈ ਕੁਝ ਕਹਿਣਾ ਪਰਿਵਾਰ ਦਾ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਮੁਕੇਰੀਆਂ ਤੋਂ hoshiarpurnews ਦੇ ਨਾਲ ਦਿਲਬਾਗ ਸਿੰਘ ਗੁਰਾਇਆ ਦੀ ਰਿਪੋਰਟ।
ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਮ ਜੀ ਸਰੋਵਰ ਜੰਬਾਲ।
ਤੇ ਕੀ ਜਿਨ੍ਹਾਂ ਦੀ death ਹੋਈ ਉਹਨਾਂ ਦਾ ਕੀ ਨਾਮ ਜੀ?
ਉਹਨਾਂ ਦਾ ਨਾਂ ਹੀ ਜੀ, ਉੱਦਾਂ ਤੇ ਆਪਾਂ ਸ਼ਿਵ ਕਹਿੰਦੇ ਸੀ, ਅਸਲੀ ਨਾਂ ਉਹਦਾ ਸਚਿਨ ਸੀ।
ਤੁਹਾਡੇ ਕੀ ਲੱਗਦੇ ਜੀ?
ਮੇਰੇ ਹੀ ਚਾਚਾ ਜੀ ਦਾ ਮੁੰਡਾ ਹੈ।
ਕਿੱਦਾਂ death ਕਿੱਦਾਂ ਹੋਈ ਉਹਨਾਂ ਦੀ?
death ਸਰ ਚਿੱਟੇ ਨਾਲ ਹੋਈ ਹੈ ਜੀ, ਓਵਰਡੋਜ਼ ਲਈ।
ਕਿੱਦਾਂ ਮਾਮਲਾ ਕੀ ਹੈ ਪੂਰਾ ਦੱਸੋ।
ਮਾਮਲਾ ਇਹ ਹੈ ਸਰ, ਉਹ ਰਾਤ ਦਾ ਕਿਤੇ ਚੰਡੀਗੜ੍ਹੋਂ ਆਇਆ ਤੇ ਸਿੱਧਾ ਹੀ ਹਵੇਲੀ hotel ਮੀਲਮਾ 'ਚ ਗਿਆ ਆ। ਉੱਥੇ ਰਾਤ ਰਿਹਾ ਆ। ਮੀਲਮਾ hotel ਵਾਲੇ ਮਾਲਕ ਨੇ ਹੀ ਚਿੱਟਾ ਪ੍ਰੋਵਾਈਡ ਕਰਾਇਆ ਆ, ਸਭ ਕੁਝ ਕਰਾਇਆ ਆ। ਤੇ ਸਾਨੂੰ ਜਿਹੜੀ ਖਬਰ ਆ ਤਕਰੀਬਨ ਨੌਂ ਵਜੇ ਲੱਗੀ ਆ, ਜਿਸ ਲਈ ਉਹਦੀ death ਹੋ ਗਈ। ਫਿਰ ਅਸੀਂ ਗਏ ਆ ਜੀ ਲੈ ਕੇ ਉਹਨੂੰ ਮੁਕੇਰੀਆਂ ਵੀ, ਮੁਕੇਰੀਆਂ ਡਾਕਟਰਾਂ ਨੇ ਮਨਾ ਕਰਤਾ ਜੀ, ਇਹ ਤੇ ਖਤਮ ਹੋ ਗਿਆ ਆ। ਸਾਡੀ ਸਰਕਾਰ ਅੱਗੇ ਇਹੋ ਮੰਗ ਹੈ ਕਿ ਇੱਕ ਤੇ ਜਿਹੜੀ ਸਾਡੀ ਆਪਣਾ ਮੁਕੇਰੀਆਂ ਥਾਣੇ ਦੀ police ਹੈ, ਕਿਉਂਕਿ ਜਿੰਨਾ ਵੀ ਸਾਡੇ ਇਲਾਕੇ 'ਚ ਚਿੱਟਾ ਆਉਂਦਾ ਹੈ, ਇਹ ਸਾਰਾ ਮੀਲਮਾ ਤੋਂ ਆਉਂਦਾ ਟੋਟਲੀ। ਅੱਜ ਸਾਡਾ ਘਰ ਬਰਬਾਦ ਹੋਇਆ ਆ, ਕੱਲ ਕਿਸੇ ਹੋਰ ਦਾ ਵੀ, ਪਹਿਲੇ ਵੀ ਕਿੰਨੇ ਕੇਸ ਹੋ ਗਏ ਆ। ਅਸੀਂ ਇਹ ਨਹੀਂ ਚਾਹੁੰਦੇ ਕਿ ਹੋਰ ਕਿਸੇ ਦਾ ਬੱਚਾ ਇਸ ਲਈ ਜਾਏ, ਕਿਉਂਕਿ ਸਾਡਾ ਭਰਾ ਛੋਟਾ ਜੇ ਉਨੱਤੀ ਸਾਲਾਂ ਦਾ ਸੀ, ਡੇਢ ਸਾਲ ਦੀ ਉਹਦੀ ਬੱਚੀ ਹੈ। ਇਸ ਕਰਕੇ ਸਾਨੂੰ ਬਹੁਤ ਦੁੱਖ ਹੈ।
ਕੰਮ ਕੰਮ ਕੀ ਕਰਦੇ ਸੀਗੇ?
ਕੰਮ ਜੀ ਇਹ ਪਹਿਲੇ ਬਾਹਰ ਸੀਗਾ, ਹੁਣ ਇਹਦੀ ਕਿਸੇ ਵੱਡੇ ਦੇਸ਼ 'ਚ ਜਾਣ ਦੀ ਤਿਆਰੀ ਸੀ, ਮਤਲਬ ਇਟਲੀ ਫਰਾਂਸ ਅਸੀਂ ਭੇਜਣਾ ਸੀ ਇਹਨੂੰ ਜੀ, ਤੇ ਇਹ ਕਰਕੇ ਹੋਈ ਹੈ। ਸਾਡੀ ਸਰਕਾਰ ਦੇ ਅੱਗੇ ਇਹੋ ਮੰਗ ਹੈ, ਹਵੇਲੀ ਨੂੰ ਸੀਲ ਕੀਤਾ ਜਾਏ। ਹਵੇਲੀ 'ਚ ਮਤਲਬ ਉਸ ਮਾਲਕ ਨੇ ਹੀ ਚਿੱਟਾ ਦੇ ਕੇ ਤੇ ਸਾਡੇ ਮੁੰਡੇ ਦਾ ਮਰਡਰ ਕੀਤਾ ਹੈ। ਜਿੰਨੀ ਵੀ ਬਣਦੀ ਕਾਰਵਾਈ ਹੋਵੇ ਹਵੇਲੀ ਮਾਲਕ ਤੇ ਹੋਵੇ। ਹਵੇਲੀ ਮੀਲਮਾ 'ਚ ਹੈ, ਹਵੇਲੀ ਮੀਲਮਾ ਦੇ ਵਿੱਚ ਜਿਸਮ ਫਰੋਸ਼ੀ ਵੀ ਹੁੰਦੀ ਹੈ, ਚਿੱਟਾ ਵੀ ਮਿਲਦਾ ਹੈ ਇੱਕ ਬੰਦੇ ਨੂੰ, ਹਰ ਚੀਜ਼ ਉਹ ਸਾਲਾ ਪ੍ਰੋਵਾਈਡ ਕਰਾਂਦਾ ਹੈ। ਇਸ ਕਰਕੇ ਸਰਕਾਰ ਅੱਗੇ ਇਹ ਸਾਡੀ ਰਿਕੁਐਸਟ ਹੈ ਕਿ ਇਹਦੇ ਉੱਤੇ ਬਣਦੀ ਕਾਰਵਾਈ ਹੋਏ, ਇਹਨੂੰ ਜ਼ਿਆਦਾ ਤੋਂ ਜ਼ਿਆਦਾ ਜੇਲ੍ਹ ਹੋਏ ਔਰ ਹਵੇਲੀ ਨੂੰ ਪ੍ਰੋਪਰੀ ਤੌਰ ਤੇ ਸੀਲ ਕੀਤਾ ਜਾਏ।
ਠੀਕ ਹੈ। ਕਿਆ ਨਾਮ ਸਰ ਆਪਣਾ?
मैं जी अनिल कुमार।
ਕੀ ਉਹ ਪਿੰਡ ਦੇ ਤੁਸੀਂ ਸਰਪੰਚ ਹੋ?
ਮੈਂ ਆਪਣੇ ਹਰਸੇ ਮਾਨਸਰ ਦਾ ਸਰਪੰਚ ਹਾਂ, ਮੌਜੂਦਾ ਸਰਪੰਚ।
ਅੱਜ ਇੱਕ ਮੰਦਭਾਗੀ ਘਟਨਾ ਘਟੀ ਹੈ, ਕੀ ਆ ਮਾਮਲਾ ਪੂਰਾ ਹੈ?
ਇਹ ਜੀ ਮੈਨੂੰ ਸਵੇਰੇ ਫੋਨ ਆਇਆ ਕਿ ਮਾਨਸਰ ਇੱਕ ਬੱਚਾ ਇੱਥੇ ਮੀਲਮਾ hotel ਹੈ ਆਪਣੇ ਹਵੇਲੀ, ਉੱਥੇ death ਹੋ ਗਈ ਹੈ ਕਿਸੇ ਮੁੰਡੇ ਦੀ। ਤੋਂ ਫਿਰ ਮੈਂ ਉਹਦੇ ਪਿਤਾ ਨਾਲ ਸੰਪਰਕ ਕੀਤਾ, ਉਹ ਕਹਿੰਦੇ ਜੀ ਅਸੀਂ ਮੁਕੇਰੀਆਂ ਹੈ, ਤੇ ਪਿਤਾ ਰੋ ਰਿਹਾ ਸੀ ਮੇਰੇ ਨਾਲ ਬੜੀ ਉੱਚੀ ਉੱਚੀ ਆਵਾਜ਼ 'ਚ ਕਿ ਮੇਰਾ ਬੇਟਾ ਖਤਮ ਹੋ ਗਿਆ, ਮੈਂ ਬਰਬਾਦ ਹੋ ਗਿਆ। ਤੇ ਮੈਂ ਮੌਕੇ ਤੇ ਹੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਮੁਕੇਰੀਆਂ ਹਸਪੀਟਲ ਪਹੁੰਚਿਆ ਤੇ ਉਹ ਜਦੋਂ ਉੱਥੇ ਮਾਮਲਾ ਦੇਖਿਆ ਤੇ ਮੁੰਡਾ ਮੁੰਡੇ ਦੀ death ਹੋ ਚੁੱਕੀ ਸੀ। ਤੇ ਜਦੋਂ ਜਾਣਕਾਰੀ ਲਈ ਤੇ ਉਹ ਪਿਤਾ ਨੇ ਦੱਸਿਆ ਕਿ ਇਹ ਉੱਥੇ ਹੀ death ਹੋ ਚੁੱਕੀ ਸੀ, ਮੈਂ ਇਹਨੂੰ ਬਚਾਉਣ ਦੀ ਖਾਤਰ ਮੁਕੇਰੀਆਂ ਲਿਆਂਦਾ ਹੈ। ਤੇ ਮੁਕੇਰੀਆਂ ਪੰਜਾਬ police ਨੇ ਕਿਹਾ ਕਿ himachal ਦਾ ਮਾਮਲਾ ਹੈ। ਤੋਂ ਫਿਰ ਅਸੀਂ ਉਹ ਬੱਚੇ ਦੀ ਡੈੱਡ ਬੋਡੀ ਜਿਹੜੀ ਹੈ ਇੱਥੇ ਲਿਆਂਦੀ ਹੈ hotel ਦੇ ਅੰਦਰ ਹੀ, ਔਰ ਉੱਥੇ ਮੈਂ himachal police ਨੂੰ ਇਨਫੋਰਮ ਕੀਤਾ, ਜੋ ਮੇਰੀ ਜ਼ਿੰਮੇਵਾਰੀ ਵੀ ਬਣਦੀ ਹੈ। ਤੇ ਇਹ ਬੜੀ ਮੰਦਭਾਗੀ ਘਟਨਾ ਹੈ, ਇਹ ਦਿਲ ਦਹਿਲਾਉਣ ਵਾਲੀ ਘਟਨਾ ਹੈ ਔਰ ਬੜੀ ਅ, ਸ਼ਰਮਨਾਕ ਘਟਨਾ ਹੈ ਕਿ ਦੇਖੋ ਅੱਜ ਪੰਜਾਬ ਦੇ ਅੰਦਰ ਸਰਕਾਰਾਂ, ਪੰਜਾਬ ਸਰਕਾਰ ਬੜੀਆਂ ਬੜੀਆਂ ਵੱਡੀਆਂ ਗੱਲਾਂ ਕਰ ਰਹੀ ਹੈ। bhagwant maan ਰੋਜ਼ ਕੋਈ ਅ, ਨਸ਼ਾ ਯੁੱਧ ਨਸ਼ੇ ਵਿਰੁੱਧ ਚਲਾ ਮੁਹਿੰਮ ਚਲਾ ਰਹੇ ਹੈ। ਮੇਰੇ ਪਿੰਡ ਵੀ ਯੁੱਧ ਨਸ਼ੇ ਵਿਰੁੱਧ ਹੋਇਆ ਔਰ ਪੰਜਾਬ police ਵੀ ਮੈਂ ਕਹਿੰਦਾ ਕਿ ਉਹਨੂੰ ਵੀ ਸਮਾਂ ਬਰਬਾਦ ਕਰ ਰਹੇ ਹੈ ਔਰ ਲੋਕਾਂ ਦਾ ਸਮਾਂ ਵੀ ਬਰਬਾਦ ਕਰ ਰਹੇ ਹੈ। ਔਰ ਗਰਾਊਂਡ ਲੈਵਲ ਤੁਸੀਂ ਦੇਖ ਲਿਆ ਕਿ ਆਹ ਜਿਹੜਾ ਨੌਜਵਾਨ ਦੋਨਾਂ ਬਾਹਾਂ ਜਦੋਂ ਇਹ ਮੌਕੇ ਤੇ ਪਹੁੰਚੇ ਹੈ, ਉਹਦੇ ਦੋਨਾਂ ਬਾਹਾਂ ਤੇ ਇੰਜੈਕਸ਼ਨ ਲੱਗੇ ਹੋਏ ਸੀ ਔਰ ਇੱਕ ਨੌਜਵਾਨ ਪੁੱਤ, ਇੱਕ ਛੋਟੀ ਜਿਹੀ ਬੱਚੀ ਦਾ ਪਿਤਾ, ਇੱਕ ਨਵ ਵਿਵਾਹਤਾ ਦਾ ਪਤੀ, ਅੱਜ ਜਿਹੜੀ ਉਮਰ ਸਤਾਈ ਅਠਾਈ ਸਾਲ ਦੱਸੀ ਜਾਂ- ਜਾ ਰਹੀ ਹੈ, ਤੋਂ ਪਿਤਾ ਬਿਰਲਾਪ ਕਰ ਰਿਹਾ ਹੈ, ਭੈਣਾਂ ਅ, ਬੇਹੋਸ਼ ਹੋ ਰਹੀਆਂ। ਤੋਂ ਬੜਾ ਦੁੱਖ ਲੱਗ ਰਿਹਾ ਕਿ ਸਰਕਾਰ ਦੇ ਜਿਹੜੇ ਵੱਡੇ ਵੱਡੇ ਦਾਅਵੇ ਜਿਹੜੇ ਖੋਖਲੇ ਹੈ। ਔਰ ਮੈਂ ਕਹਿ ਰਿਹਾ ਕਿ ਸਰਕਾਰ ਨਾਮ ਦੀ ਚੀਜ਼ ਪੰਜਾਬ 'ਚ ਹੈ ਹੀ ਨਹੀਂ। ਔਰ ਇਹਦੇ ਜਿੰਨੇ ਵੀ ਦਾਅਵੇ ਹੈ, ਚਾਹੇ ਉਹ ਸਿੱਖਿਆ ਕ੍ਰਾਂਤੀ ਦੀ ਗੱਲ ਕਰ ਰਹੇ, ਮੈਂ ਇਸ ਵੇਲੇ ਗੱਲ ਨਹੀਂ ਕਰਨੀ ਚਾਹੁੰਦਾ, ਬੜਾ ਮਨ ਦੁਖੀ ਹੈ ਕਿ ਸਿੱਖਿਆ ਕ੍ਰਾਂਤੀ ਦੀ ਗੱਲ ਕਰੀਏ ਉਹ ਵੀ ਫੇਲ ਹੈ। ਕੰਧਾਂ ਨੂੰ ਰੰਗ ਕਰਾ ਕੇ ਇਹ ਸਿੱਖਿਆ ਕ੍ਰਾਂਤੀ ਲਿਆ ਰਹੇ ਹੈ ਔਰ ਯੁੱਧ ਨਸ਼ੇ ਵਿਰੁੱਧ ਪੰਚਾਇਤਾਂ ਨੂੰ, ਪਿੰਡਾਂ ਨੂੰ ਪਰੇਸ਼ਾਨ ਕਰ ਰਹੇ ਆ। ਜਿਹੜੀਆਂ ਮਾਤਾਵਾਂ ਭੈਣਾਂ ਨੂੰ ਬਿਠਾਉਂਦੇ ਆ ਉਸ ਮੀਟਿੰਗ ਦੇ ਅੰਦਰ, ਮੈਂ ਪੁੱਛਣਾ ਚਾਹੁੰਦਾ ਕਿ ਉਹ ਨਸ਼ਾ ਕਰਦੀਆਂ? ਜਿਹੜੇ ਬਜ਼ੁਰਗ ਬੈਠੇ ਆ, ਕਿਆ ਉਹ ਨਸ਼ਾ ਕਰਦੇ ਆ? ਜਿਹੜੇ ਨਸ਼ਾ ਕਰ ਰਹੇ ਆ ਉਹ ਤੇ ਉੱਥੇ ਆਉਂਦੇ ਹੀ ਨਹੀਂ ਹੈ। ਔਰ ਇਹ ਇਸ ਲੋਕਾਂ ਨੂੰ ਗੁੰਮਰਾਹ ਕਰਨ ਦਾ ਕੰਮ ਕਰ ਰਹੇ ਆ, ਜਿਹੜੀ ਨਾਕਾਮੀਆਂ ਆਪਣੀਆਂ ਛੁਪਾਉਣ ਦਾ ਕੰਮ ਕਰ ਰਹੇ ਆ ਨਵੇਂ ਨਵੇਂ ਹੱਥਕੰਡੇ ਬਣਾ ਕੇ। ਤੇ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਸਾਡਾ ਇਹ ਮੀਲਮਾ ਬਾਰਡਰ ਜਿਹੜਾ himachal ਐਂਡ ਪੰਜਾਬ ਬਾਰਡਰ ਹੈ, ਇਹ ਬੜਾ ਹੀ ਸੰਵੇਦਨਸ਼ੀਲ ਮੁੱਦਾ ਹੈ ਔਰ ਸਾਡੇ ਹੋਰ ਵੀ ਬੱਚੇ ਨਸ਼ੇ ਦਾ ਸ਼ਿਕਾਰ ਹੋ ਰਹੇ ਆ। ਮੈਂ ਤੇ ਕਹਿੰਦਾ ਵੀ ਜੇ ਅੱਜ ਸਾਰੇ ਪਿੰਡ 'ਚ ਨਸ਼ਾ ਖਤਮ ਕਰਨਾ ਹੈ, ਆ ਜਿਹੜੇ ਬੱਚੇ ਨਸ਼ਾ ਕਰ ਰਹੇ ਆ ਦੋਸ਼ੀ ਨਹੀਂ ਹੈਗੇ। ਦੋਸ਼ੀ ਕੌਣ ਹੈਗਾ? ਵੇਚਣ ਵਾਲਾ ਤੇ ਵਿਕਾਉਣ ਵਾਲੀਆਂ ਸਰਕਾਰਾਂ ਹੈ। ਇਹ ਦੂਜੀਆਂ ਸਰਕਾਰਾਂ ਦੇ ਇਲਜ਼ਾਮ ਲਾਉਂਦੇ ਆ, ਭਾਈ ਆਪਣਾ ਹਿਸਾਬ ਦਿਓ। ਤੁਸੀਂ ਮੌਕੇ ਦੀ ਸਰਕਾਰ ਹੋ, ਤੁਸੀਂ ਲੋਕਾਂ ਨੂੰ ਬਦਨਾਮ ਕਰ ਰਹੇ ਹੋ। ਕੋਈ ਕਿਸੇ ਸਰਕਾਰ ਤੇ ਇਲਜ਼ਾਮ ਲਾ ਰਿਹਾ, ਕੋਈ ਕਿਸੇ ਤੇ ਲਾ ਰਿਹਾ। ਤੁਹਾਡੀ ਆਪਣੀ ਨੈਤਿਕ ਜ਼ਿੰਮੇਵਾਰੀ ਤੋਂ ਕਿਉਂ ਭੱਜਦੇ ਹੋ ਔਰ ਦੂਜਿਆਂ ਤੇ ਇਲਜ਼ਾਮ ਲਾ ਕੇ ਤੁਸੀਂ ਆਪਣੇ ਤੇ ਪਰਦਾ ਪਾ ਰਹੇ ਹੋ? ਇਹ ਬੜੀ ਮਾੜੀ ਗੱਲ ਹੈ। ਮੈਂ ਬੇਨਤੀ ਕਰ ਰਿਹਾ ਇਸ ਤੁਹਾਡੇ ਮਾਧਿਅਮ ਨਾਲ, ਚੈਨਲ ਦੇ ਮਾਧਿਅਮ ਨਾਲ ਹੱਥ ਜੋੜ ਕੇ ਬੇਨਤੀ ਕਰ ਰਿਹਾ ਮੈਂ himachal ਸਰਕਾਰ ਨੂੰ ਵੀ, ਪੰਜਾਬ ਸਰਕਾਰ ਨੂੰ ਵੀ ਕਿ ਇਹ ਜਿਹੜਾ himachal ਤੋਂ ਮੀਲਮਾ ਤੋਂ ਜਿਹੜਾ ਨਸ਼ਾ ਆਉਂਦਾ, ਸਾਡੇ ਬੱਚਿਆਂ ਦੀ ਜ਼ਿੰਦਗੀ ਬਰਬਾਦ ਕਰ ਰਿਹਾ, ਇਹ ਬੜੀ ਚਿੰਤਾ ਦਾ ਵਿਸ਼ੇ ਹੈ।
ਸਾਡੀ ਪੰਚਾਇਤ ਹਮੇਸ਼ਾ ਹੀ ਇਸ ਲਈ ਵਚਨਬੱਧ ਹੈ ਕਿ ਅਸੀਂ ਨਸ਼ੇੜੀਆਂ ਦੇ ਨਾਲ ਨਹੀਂ ਹੈ, ਨਾ ਹੀ ਨਸ਼ਾ ਵੇਚਣ ਵਾਲਿਆਂ ਨਾਲ ਹੈ। ਲੇਕਿਨ ਇਹ ਸਰਕਾਰਾਂ ਜਿਹੜੀਆਂ ਇਹਨੂੰ ਜ਼ਮੀਨੀ ਲੈਵਲ ਤੇ ਕੰਮ ਕਰਨ, ਇਹ ਜਿਹੜੇ ਯੁੱਧ ਨਸ਼ੇ ਵਿਰੁੱਧ ਜਿਹੜੇ ਖੋਖਲੇ ਦਾਅਵੇ ਆ ਨਾ, ਇਹ ਨਾ ਕਰਨ। ਇਹ ਸਮਾਂ ਬਰਬਾਦ ਕਰ ਰਹੇ ਆ। ਰੋਜ਼ ਨਸ਼ਾ ਓਨੀ ਮਾਤਰਾ 'ਚ ਵਿਕ ਰਿਹਾ, ਘਟਿਆ ਨਹੀਂ ਹੈਗਾ। ਇਹ ਉਹ ਪਰਿਵਾਰ ਲਈ ਬਹੁਤ ਹਾਦਸਾ ਵਾਪਰਿਆ, ਮੈਂ ਦੁਖੀ ਹਾਂ, ਮੇਰੀ ਆਤਮਾ ਦੁਖੀ ਹੈ। ਤੋ ਮੈਂ ਕਹਿੰਦਾ ਕਿ ਉਸ ਪਰਿਵਾਰ ਨੂੰ ਹੌਸਲਾ ਦੇਵੇ ਔਰ ਜਿਹੜੇ ਬੱਚੇ ਅੱਗੇ ਇਸ ਚੀਜ਼ ਦਾ ਸ਼ਿਕਾਰ ਹੋਣ ਜਾ ਰਹੇ ਆ, ਉਹਨਾਂ ਨੂੰ ਪਰਮਾਤਮਾ ਬਚਾਵੇ। ਸਰਕਾਰਾਂ ਦੇ ਵੱਸ ਦਾ ਰੋਗ ਨਹੀਂ ਹੈਗਾ ਬਚਾਉਣਾ, ਜਿੱਦਾਂ ਗੱਲਾਂ ਕਰ ਰਹੀ ਹੈ ਸਰਕਾਰ।
ਠੀਕ ਹੈ ਜੀ।
Inspiring innovation, G N A University. Inspiring.